ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆ ਗਏ ਤੁਸੀਂ? ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ
ਹਾਂਜੀ, ਆ ਗਏ। ਲਿਆਓ।
ਹੈਲੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਲਿਆਵਾਂ?
ਹਾਂਜੀ, ਬਣਾ ਲਿਓ।
ਹਾਂਜੀ। ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਸ਼ਹਿਰ ਜਾਣਾ ਸੀਗਾ ਸ਼ਾਪਿੰਗ ਕਰਨ ਵਾਸਤੇ ਤੇ ਨਾਲੇ ਬੱਚਿਆਂ ਦਾ ਸਮਾਨ ਲਿਆਉਣਾ ਸੀ ਕੁਛ ਤੇ ਹੋਰ ਵੀ ਛੋਟਾ ਮੋਟਾ ਸਮਾਨ ਲਿਆਉਣਾ ਸੀਗਾ ਤੇ ਚੱਲੀਏ?
ਚੱਲ ਜਾਂਦੇ ਹਾਂ, ਚਾਹ ਪੀ ਲਓ, ਫਿਰ ਚੱਲ ਜਾਂਦੇ ਆਪਾਂ।
ਹਾਂਜੀ।
ਚਲੋ ਠੀਕ ਹੈ, ਰੱਖੋ ਇਹਨਾਂ ਨੂੰ ਤੇ ਆਪਾਂ ਚੱਲਦੇ ਹਾਂ ਫਿਰ, ਚਾਬੀ ਲੈ ਲਈਏ। ਚੱਲੀਏ, ਚਲੋ ਆ ਜਾਓ ਫਿਰ, ਡੈਡੀ ਜੀ ਕੋਲੋਂ ਚਾਬੀ ਲੈ ਲਈਏ ਗੱਡੀ ਦੀ। ਡੈਡੀ ਜੀ, ਚਾਬੀ ਦਿਓ ਗੱਡੀ ਦੀ, ਬਾਜ਼ਾਰ ਜਾਣਾ ਜੀ।
ਬਾਜ਼ਾਰ ਤੇ ਮੈਂ ਵੀ ਜਾਣਾ।
ਅਸੀਂ ਛੇਤੀ ਆਣਾ, ਉਹਦਾ ਸਮਾਨ ਲਿਆਉਣਾ ਹੈਗਾ ਘਰ ਦਾ ਵੀ ਤੇ ਬੱਚਿਆਂ ਦਾ ਵੀ ਲਿਆਉਣਾ ਥੋੜਾ ਸਮਾਨ।
ਚਲੋ ਮੋਟਰਸਾਈਕਲ ਦੀ ਚਾਬੀ ਲੈ ਲਓ, ਤੇ ਮੋਟਰਸਾਈਕਲ ਤੇ ਚੱਲ।
ਮੋਟਰਸਾਈਕਲ ਤੇ ਗਰਮੀ ਬੜੀ ਜੇ, ਗਰਮੀ ਬੜੀ ਜੇ, ਧੁੱਪ ਜੇ, ਮੈਂ ਅੱਗੇ ਹੀ ਮੋਟਰਸਾਈਕਲ ਤੋਂ ਡਿਊਟੀ ਤੇ ਡਿਊਟੀ ਤੋਂ ਆਇਆ ਵਾਂ।
ਉਹ ਨਹੀਂ, ਕਿਤੇ ਨਹੀਂ ਗਰਮੀ, ਇੰਨੀ ਗਰਮੀ ਹੈ ਨਹੀਂ ਜਿੰਨੀ ਮਹਿਸੂਸ ਕਰਦੇ ਜੇ ਤੁਸੀਂ। ਏਸੀ ਥੱਲੇ ਨਿਕਲ ਕੇ ਤੁਹਾਨੂੰ ਜ਼ਿਆਦਾ ਗਰਮੀ ਲੱਗਦੀ।
ਕੋਈ ਗੱਲ ਨਹੀਂ, ਜਦੋਂ ਅਸੀਂ ਆਵਾਂਗੇ ਤੁਸੀਂ ਉਦੋਂ ਚੱਲ ਜਾਓ, ਜਦੋਂ ਜਾਣਾ ਤੁਸੀਂ ਕਿਤੇ।
ਹੁਣੇ ਮੈਂ ਹੁਣੇ ਜਾਣਾ ਤੇ ਇਹਦੇ ਤੇਲ ਪਵਾਇਆ ਕਦੀ ਗੱਡੀ 'ਚ? ਗੱਡੀ ਲੈ ਕੇ ਜਾਣੀ ਹੈ।
ਹਾਂਜੀ, ਪਰਸੋਂ ਪਾਇਆ ਸੀ।
ਪਰ ਸਭ ਕਿੰਨੇ ਦਾ?
ਪਰਸੋਂ ਪਾਇਆ ਪੰਜ ਸੌ ਰੁਪਏ ਦਾ ਜੀ। ਅਸੀਂ ਤੇ ਗਏ ਵੀ ਥੋੜਾ, ਮੈਂ ਇਕੱਲਾ ਹੀ ਗਿਆ ਸਗੋਂ ਬਾਜ਼ਾਰ ਹੀ ਗਿਆ ਮੈਂ ਉਦੋਂ।
ਉਹ ਨਹੀਂ ਨਹੀਂ, ਗੱਡੀ ਨਹੀਂ ਮਿਲਣੀ, ਗੱਡੀ ਤੇ ਮੈਂ ਵੀ ਜਾਣਾ ਵਾ, ਕਿਤੇ ਨਹੀਂ ਗਰਮੀ, ਮੈਂ ਗਾਂਹ ਕਿਤੇ ਜਾਣਾ, ਹੋਰ ਕਿਸੇ ਕੰਮ ਆ ਮੈਨੂੰ।
ਠੀਕ।
ਡੈ ਡੈਡੀ ਜੀ, ਅਸੀਂ ਗੱਡੀ ਤੇ ਹੀ ਜਾਣਾ ਹੈ, ਇਸੇ ਕੰਮ ਵਾਸਤੇ ਤੇ ਡੈਡੀ ਜੀ ਹੁਣਾਂ ਨੇ ਦਿੱਤੀ ਹੈ ਗੱਡੀ, ਆਉਣ ਜਾਣ ਵਾਸਤੇ ਦਿੱਤੀ ਹੈ।
ਆ ਮੋਟਰਸਾਈਕਲ ਲੈ ਜਾ। ਤੇ ਸ਼ਮਲ, ਤੇਰਾ ਕਹਿਣ ਦਾ ਮਤਲਬ ਵੀ ਮੈਨੂੰ ਗੱਡੀ ਤੇਰੇ ਲਈ ਮਿਲੀ ਆ, ਤੁਹਾਡੇ ਘੁੰਮਣ ਲਈ ਮਿਲੀ ਆ। ਵੀ ਆਹ ਜਿਹੜਾ ਮੁੰਡਾ ਅਸੀਂ ਇੰਨਾ ਪੜ੍ਹਾ ਲਿਖਾ ਕੇ ਵੱਡਾ ਕਰਕੇ ਤੁਹਾਡੇ ਨਾਲ ਤੋਰਿਆ ਵਾ, ਮਤਲਬ ਵਿਆਹਿਆ ਵਾ, ਇਹਦਾ ਕੋਈ ਮਤਲਬ ਹੀ ਨਹੀਂ। ਹੋਰ ਤਾਂ ਨਹੀਂ ਖਰਚਾ ਆਇਆ? ਪੜ੍ਹਾਈਆਂ ਦੇ ਖਰਚਿਆਂ ਦਾ ਪਤਾ ਕਿੰਨਾ?
ਡੈਡੀ ਜੀ, ਹਰ ਵਾਰੀ ਤੁਸੀਂ ਇਦਾਂ ਹੀ ਕਰਦੇ, ਜਦੋਂ ਅਸੀਂ ਕਿਤੇ ਆਉਣਾ ਜਾਣਾ ਹੁੰਦਾ ਹੈ ਬਸ ਤੁਹਾਡੀ ਇਹੀ ਗੱਲ ਹੁੰਦੀ ਹੈ।
ਨਹੀਂ ਜਾਂਦੇ, ਨਾ ਜਾਓ, ਨਾ ਜਾਓ।
ਨਹੀਂ ਡੈਡੀ ਜੀ, ਵਾਕਿਆ ਗੱਲ ਤੇ ਸਹੀ ਹੈ, ਉਹ ਹਰ ਵਾਰੀ ਇਦਾਂ ਹੀ ਕਰਦੇ। ਤੁਸੀਂ ਜਦੋਂ ਅਸੀਂ ਕਿਤੇ ਜਾਣਾ ਹੁੰਦਾ, ਤੁਸੀਂ ਚਾਬੀ ਨਹੀਂ ਦਿੰਦੇ ਗੱਡੀ ਦੀ। ਹੁਣ ਉਹ ਉਹ ਮੇਰੇ ਨਾਲ ਲੜਦੀ ਆ ਵੀ ਗੱਡੀ ਦੀ ਗੱਡੀ
ਕੀ ਕਰਨਾ ਮੈਂ ਏਦਾਂ ਕੀ ਕਰਨਾ? ਗੱਡੀ ਚ ਗੱਡੀ ਚਲਾਉਣੀ ਆਉਂਦੀ ਤੁਹਾਨੂੰ?
ਉਹ
ਪਤਾ ਕਿੰਨੇ ਖੱਡੇ ਰਸਤੇ 'ਚ।
ਉਹ ਮੇਰੀ ਉਹ ਮੈਨੂੰ ਕਹਿਣ ਡੈ ਪੈਂਦੀ ਹੈ ਵੀ ਤੁਸੀਂ ਗੱਲ ਨਹੀਂ ਕਰਦੇ।
ਗੱਲ ਕੀ ਕਰਨੀ ਤੂੰ ਮੇਰੇ ਨਾਲ, ਗੱਲ ਕੀ ਕਰਨੀ?
ਉਹ ਮੈਨੂੰ ਕਹਿ ਦਿੰਦੀ ਵੀ ਤੂੰ ਗੱਡੀ ਮੇਰੇ ਪਿਓ ਨੇ ਦਿੱਤੀ ਹੈ, ਮੇਰੇ ਡੈਡੀ ਨੇ ਦਿੱਤੀ ਆ, ਤੇ ਤੁਸੀਂ ਕਹਿੰਦੀ ਵੀ ਜਦੋਂ ਕਿਤੇ ਜਾਣਾ ਹੁੰਦਾ, ਉਹ ਉਲਟਾ ਕਹਿ ਦਿੰਦੇ ਵੀ ਅਸੀਂ ਇੰਨਾ ਦਾਜ ਦਿੱਤਾ ਵਾ, ਸਭ ਕੁਝ ਦਿੱਤਾ ਵਾ, ਤੇ ਫੇਰ ਤੁਸੀਂ ਕਹਿ ਦਿੰਦੇ ਵੀ ਨਹੀਂ।
ਜੇ ਉਹ ਨਾ ਵਿਆਹੁੰਦੀ ਫਿਰ? ਤੇ ਜਿਹੜਾ ਅਸੀਂ ਪੜ੍ਹਾਇਆ ਲਿਖਾਇਆ ਤੈਨੂੰ, ਉਹਦਾ ਕੋਈ ਮੁੱਲ ਨਹੀਂ।
ਤੇ ਉਹ ਗਾੜੀਆਂ ਮੈਨੂੰ ਕਹਿ ਦਿੰਦੀ ਉਹ ਗਾੜੀਆਂ ਮੈਨੂੰ ਉਹ ਗਾੜੀ ਉਹ ਗਾੜੀਆਂ ਮੈਨੂੰ ਕਹਿ ਦਿੰਦੀ ਵੀ ਅੱਛਾ ਵੇਚਿਆ ਹੀ ਆ ਫਿਰ ਤੈਨੂੰ।
ਪੜ੍ਹਾ ਲਿਖਾ ਕੇ ਤੈਨੂੰ ਨੌਕਰੀ ਤੇ ਲਵਾਇਆ, ਹੁਣ ਸਾਰਾ ਕੁਝ ਉਹਨਾਂ ਹੀ ਵਰਤਣਾ।
ਹੁਣ ਦੱਸੋ ਮੈਂ ਕਰਾਂ?
ਨਹੀਂ ਵੇਚਿਆ।
ਹੁਣ ਤੁਸੀਂ ਆਪ ਸੋਚੋ ਆ ਹੁਣ ਤੁਸੀਂ ਆਪ ਸੋਚੋ ਵੀ ਹੁਣ ਆਪਾਂ ਦਾਜ ਵੀ ਲਿਆ ਵਾ ਤੇ ਜੇ ਉਹਨਾਂ ਦੀ ਗੱਡੀ ਤੇ ਆਪਾਂ ਏਦਾਂ ਕਰੀਏ ਤੇ ਕੀ।
ਅੱਛਾ, ਏਦਾਂ ਕਹਿੰਦੇ ਆ। ਠੀਕ ਹੈ, ਨਾ ਤੂੰ ਚਲਾ ਤੇ ਨਾ ਮੈਂ ਚਲਾਉਣਾ, ਮੈਂ ਇਹਦੇ ਡੈਡੀ ਨਾਲ ਗੱਲ ਕਰ ਲੂੰਗਾ, ਫੇਰ ਹੀ ਗੱਡੀ ਕੱਢਾਂਗੇ।
ਹੂੰ। ਠੀਕ ਹੈ।
ਠੀਕ ਹੈ।
ਠੀਕ ਹੈ। ਤੇ ਹੁਣ ਅਸੀਂ ਬਾਜ਼ਾਰ ਜਾਣਾ, ਬੱਚਿਆਂ ਦਾ ਸਮਾਨ ਲਿਆਉਣਾ, ਤੇ ਹੁਣ ਫਿਰ ਨਾ ਅਸੀਂ ਉੱਧਰ ਦੇ ਨਾਲ ਗਰਮੀ ਤੁਹਾਨੂੰ ਪਤਾ ਉਹ ਹਾਲ ਤੇ ਰਹਿੰਦਾ ਵਾ।
ਮੈਂ ਤਾਂ ਕਹਿਣਾ ਮੋਟਰਸਾਈਕਲ ਆ ਜਾਓ, ਮੋਟਰਸਾਈਕਲ ਵੀ ਮੇਰਾ ਹੀ ਆ।
ਨਹੀਂ, ਮੋਟਰਸਾਈਕਲ ਤੇ ਨਹੀਂ, ਤੁਸੀਂ ਅੱਜ ਦੇ ਆਓ ਹਾਂ ਗੱਡੀ, ਬਾਅਦ ਚ ਫਿਰ ਜਿਹੜੀ ਗੱਲ ਕਰਨੀ ਉਹ ਕਰ ਲਿਓ ਤੁਸੀਂ। ਚਲਾਓ ਚੱਲੀਏ।
ਵਾਕਿਆ ਕਿਸੇ ਨੇ ਸੱਚ ਹੀ ਕਿਹਾ ਕਿ ਲਾਲਚ ਬੁਰੀ ਬਲਾ, ਨਹੀਂ ਤੇ ਅੱਜ ਤੱਕ ਮੇਰੇ ਬੱਚੇ ਕਦੀ ਮੇਰੇ ਅੱਗੇ ਨਹੀਂ ਬੋਲੇ, ਪਰ ਮੇਰੇ ਹੀ ਲਾਲਚ ਦੇ ਕਾਰਨ ਉਹ ਮੇਰੇ ਅੱਗੇ ਬੋਲਣ ਲੱਗ ਗਏ। ਕਿਉਂਕਿ ਜੋ ਸਾਡੇ ਕੋਲ ਚੀਜ਼ ਹੈ, ਜੋ ਚੀਜ਼ ਸਾਡੀ ਵਰਤੋਂ ਦੀ ਹੈ, ਉਹ ਸਾਡੇ ਬੱਚਿਆਂ ਨੂੰ ਵੀ ਜ਼ਰੂਰਤ ਹੈ, ਉਹਨਾਂ ਨੂੰ ਚਾਹੀਦਾ ਹੈ, ਦੇ ਦੇਣੀ ਚਾਹੀਦੀ ਹੈ, ਤਾਂ ਕਿ ਸਾਡੇ ਘਰ ਵਿੱਚ ਸਾਡਾ ਜੋ ਮਾਹੌਲ ਹੈ ਉਹ ਠੀਕ ਠਾਕ ਚੱਲਦਾ ਰਹੇ, ਸ਼ਾਂਤ ਰਹੇ, ਬੱਚੇ ਅੱਗੇ ਬੋਲਣ ਨਾ। ਜਿਸ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੈ ਉਹ ਦੇਣੀ ਬਣਦੀ ਆ। ਇਸੇ ਕੰਮ ਲਈ ਚੀਜ਼ਾਂ ਲਿਆਂਦੀਆਂ ਜਾਂਦੀਆਂ ਘਰਾਂ ਦੇ ਵਿੱਚ। ਪਰ ਅਸੀਂ ਬਹੁਤੇ ਸਿਆਣੇ ਬਣ ਜਾਂਦੇ ਹਾਂ ਕਿ ਬੱਚਿਆਂ ਨੂੰ ਸ਼ਾਇਦ ਅਜੇ ਕੁਝ ਚਲਾਉਣਾ ਨਹੀਂ ਆਇਆ ਜਾਂ ਵਰਤਣਾ ਨਹੀਂ ਆਇਆ, ਪਰ ਨਹੀਂ, ਇਹ ਸਾਡੀ ਬੜੀ ਭੁੱਲ ਆ। ਇਹਨਾਂ ਕਾਰਨਾਂ ਕਰਕੇ ਹੀ ਬੱਚੇ ਮਾਂ ਪਿਓ ਅੱਗੇ ਬੋਲਣ ਲੱਗ ਜਾਂਦੇ ਹਨ, ਘਰਾਂ ਵਿੱਚ ਅਲੱਗ ਹੋ ਜਾਂਦੇ ਹਨ, ਕਿਉਂਕਿ ਅਸੀਂ ਆਪਣੇ ਸੁਭਾਅ ਨੂੰ ਨਹੀਂ ਬਦਲਦੇ। ਪਰ ਅੱਜ ਪਤਾ ਲੱਗਾ ਕਿ ਹਰ ਇਨਸਾਨ ਨੂੰ ਆਪਣੀ ਉਮਰ ਦੇ ਹਿਸਾਬ ਨਾਲ ਬਦਲਣਾ ਚਾਹੀਦਾ ਹੈ, ਆਪਣੇ ਸੁਭਾਅ ਨੂੰ ਬਦਲਣਾ ਚਾਹੀਦਾ ਹੈ। ਪਰ ਅਸੀਂ ਕਹਿੰਦੇ ਹਾਂ ਕਿ ਜਿਵੇਂ ਸਾਡੀ ਪਹਿਲਾਂ ਚੱਲਦੀ ਸੀ, ਅੱਜ ਵੀ ਉਸੇ ਤਰੀਕੇ ਨਾਲ ਚੱਲੇ। ਨਹੀਂ, ਉਹ ਤਰੀਕੇ ਨਾਲ ਨਹੀਂ ਚੱਲਣੀ। ਜੋ ਜ਼ਮਾਨਾ ਬਦਲੀ ਹੋ ਰਿਹਾ, ਉਸੇ ਹਿਸਾਬ ਨਾਲ ਸਾਨੂੰ ਆਪਣੇ ਦਿਮਾਗ ਨੂੰ, ਸੁਭਾਅ ਨੂੰ ਚੇਂਜ ਕਰਨਾ ਪੈਣਾ ਹੈ, ਬਦਲੀ ਕਰਨਾ ਪੈਣਾ।